ਹਾਂਜੀ ਮਿੱਤਰੋ, ਕੀ ਆ ਸਾਰੇ ਭਰਾਵਾਂ ਦਾ ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਸੈੱਟ ਨੇ? ਤੇ ਕਰ ਦਈਏ ਆਪਾਂ ਵਲੌਗ ਦੀ ਸਟਾਰਟਿੰਗ। ਸਾਰਿਆਂ ਨਾਲੋਂ ਪਹਿਲਾਂ ਆਪਾਂ ਲੈ ਕੇ ਆਉਣੇ ਪੱਠੇ ਤੇ ਬਾਅਦ ਚ ਆਉਣਾ ਕਬੂਤਰਾਂ ਵਾਲੇ ਪਾਸੇ। ਸ਼ਾਇਦ ਅੱਜ ਆਪਾਂ ਆ ਵੀ ਚੱਕ ਦਈਏ, ਬਾਕੀ ਇਹ ਮੌਕਾ ਦੱਸੂਗਾ। ਪੱਲੜ ਜੇ ਠੰਡ ਹੈਗੀ ਸੀ ਆਏ ਤੜਕੇ, ਚਲੋ ਵੇਖਦੇ ਕੀ ਬਣਦਾ। ਆਹ ਤਾਂ ਆਪਾਂ ਲਾਉਂਦੇ ਨਹੀਂ ਹੁੰਦੇ, ਤੁਹਾਨੂੰ ਦੱਸਿਆ ਹੀ ਆ। ਤੇ ਮਿੱਤਰੋ, ਪਹਿਲਾਂ ਪੱਠੇ ਲੈ ਗਏ, ਬਾਅਦ ਚ ਅਗਾਂਹ ਕੰਟੀਨਿਊ ਕਰਦੇ ਆਂ ਤੇ ਨਾਲੇ ਬਾਜ ਨੂੰ ਲੈ ਕੇ ਚੱਲਦੇ ਆਂ ਖੇਤ ਆਪਾਂ। ਲਓ ਵੀ ਮਿੱਤਰੋ, ਆ ਗਏ ਆਪਾਂ ਖੇਤ, ਪੱਲੀਆਂ ਪੁੱਲੀਆਂ ਰੱਖ ਤੀਆਂ ਲਾਹ ਕੇ। ਤੇ ਮੈਂ ਕਿਹਾ ਥੋੜਾ ਜਿਹਾ ਸ਼ਾਰਟ ਬਣਾ ਲਈਏ ਨਾ। ਚਲਾ ਚੱਲ ਕੇ ਮਿੱਤਰੋ, ਵੱਢ ਕੇ ਪੱਠੇ। ਆ ਜਾ, ਆ ਜਾ, ਆ ਜਾ, ਆ ਜਾ। ਉੱਡ ਕੇ ਆਉਣਾ। ਚਲ ਉੱਡਿਆ। ਇਹਨੇ ਉੱਡ ਕੇ ਨਹੀਂ ਆਉਣਾ ਗਾ, ਨਾਲ ਹੀ ਜਾਊਂ। ਚਲ ਫਿਰ ਬਹਿ ਜਾ ਮੋਢੇ ਤੇ, ਆਪਾਂ ਚੱਕ ਲਗੇ ਪੱਲੀਆਂ। ਆ ਵੇਖੋ ਬੈਠਾ ਸਿੱਧਾ ਕੇ ਬਹਿ, ਗੁੜਕਣਾ ਨਹੀਂ ਆ। ਲੈ ਆ ਗਿਆ। ਫਿਰ ਐਂ ਕਰਦਾ, ਤੂੰ ਇੱਥੇ ਬਹਿ ਜਾ, ਮੈਂ ਲੈ ਕੇ ਚੱਲਦਾ ਪੱਲੀਆਂ। ਬਹਿ ਜਾ। ਚੱਲ ਮੈਂ ਚੱਲਿਆ ਫਿਰ। ਚੱਲ ਬਹਿ ਜਾ ਫਿਰ, ਚੱਲਿਆ ਮੈਂ। ਆਪਾਂ ਚੱਲਦੇ ਆਂ ਟੱਕ 'ਚ, ਆਪ ਹੀ ਆ ਜਾਊਗਾ ਉੱਡ ਕੇ ਇਹ। ਲੋ ਜੀ, ਸਾਹਮਣੇ ਬੈਠਾ, ਦਿਖਾਉਣੇ ਤੁਹਾਨੂੰ। ਆ ਬੈਠਾ। Bye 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 bye. ਇਹ ਉੱਡੂਗਾ। Bye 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 bye. ਆਇਆ ਬਾਜ। Bye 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 bye. ਰੂੜੀ ਮਾਰ ਕੇ ਉਡਾ ਦਿੰਨੇ ਆ, ਫੇਰ ਆਊਗਾ ਇਹ। ਲਓ ਜੀ, ਉੱਡ ਗਿਆ। ਉਹ ਹੋ ਗਿਆ ਸਿੱਧਾ ਹੀ। ਆ ਆਉਂਦਾ। ਆਜਾ, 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 ਆਜਾ। ਮੁੜਿਆ, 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 ਮੁੜਿਆ।
ਆ ਜਾ, ਆ ਜਾ, ਵੱਢ ਕੇ ਪੱਠੇ। ਲੈ ਜੀ, ਆ ਗਿਆ ਜੀ। ਫੇਰ ਮੁੜ ਗਿਆ। ਹੁਣ ਆਊਗਾ ਲੱਗਦਾ। ਲੱਗਦਾ ਹੀ ਸੀ ਪਰ ਆਇਆ ਨਹੀਂ। ਹੁਣ ਤਾਂ ਆ ਹੀ ਜਾਣਾ ਇਹਨੇ। ਦੱਸੋ ਇਹ ਕਮੈਂਟ ਕਰਕੇ ਕਿਵੇਂ ਲੱਗਾ, ਸੋਹਣਾ ਗਿੱਝਿਆ ਕਿ ਐਵੇਂ ਹੀ ਆ? ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆ ਵੀ ਪੁੱਤ, ਬਹਿ ਜਾ ਇੱਥੇ ਤੇ ਮੈਂ ਵੱਢ ਲਾਂ ਪੱਠੇ। ਬਹਿ ਜਾ, ਬਹਿ ਜਾ। ਵੱਢ ਲਈਏ ਮਿੱਤਰੋ ਪੱਠੇ, ਫਿਰ ਕਰਦੇ ਕੰਟੀਨਿਊ। ਧੁੱਪ ਚੜ੍ਹਦੀ ਆਉਂਦੀ ਆ ਤੇ ਬਾਅਦ ਚ ਪੱਠੇ ਵੱਢੇ ਵੀ ਨਹੀਂ ਜਾਣੇ। ਲਓ ਵੀ ਮਿੱਤਰੋ, ਵੱਢ ਲਏ ਪੱਠੇ, ਰੇਹੜੀ ਰੱਖਿਆ ਦਾ। ਇੱਕ ਪੰਡ ਆ ਪਈ ਤੇ ਦੂਜੀ ਪੰਡ ਆ ਪਈ ਆ। ਤਿੰਨ ਪੰਡਾਂ ਵੱਢ ਦਿੰਦੇ। ਬਾਜ ਵੀ ਬੈਠਾ ਥੱਲੇ। ਆਇਆ ਬਾਜੇ, ਉਹ ਰੇਹੜੀ 'ਚ ਰੱਖਦੇ ਆ ਪੱਠੇ। ਆਇਆ, ਆ ਜਾ। ਇਹ ਕਹਿੰਦਾ ਮੈਂ ਨਹੀਂ ਉੱਡਣਾ। ਮਿੱਤਰੋ, ਲੈ ਆਂਦੇ ਪੱਠੇ ਆਪਾਂ ਤੇ ਹੁਣ ਆ ਗਈ ਵਾਰੀ ਇਹਨਾਂ ਤਰਪਾਲਾਂ ਦੀ, ਇਹ ਲਾਹੁਣੇ ਆ। ਤੇ ਬਾਈ ਆਇਆ ਸੀ ਆਪਣੇ ਕੋਲ, ਜਿਹਦਾ ਮੋਟਰਸਾਈਕਲ ਤੇ ਹਾਰਨ ਲਵਾ ਕੇ ਲੈ ਕੇ ਆਏ ਸੀਗੇ। ਤੇ ਆਹ ਬਾਈ ਦਾ ਮੋਟਰਸਾਈਕਲ ਆ ਤੇ ਲਾਈਟਾਂ ਵੀ ਆਪਾਂ ਕੱਲ੍ਹ ਲਵਾ ਲਿਆਂਦੀਆਂ ਤੇ ਰਾਤ ਨੂੰ ਚੈੱਕ ਕਰਾਵਾਂਗੇ ਹਨਾ, ਰਾਤ ਨੂੰ ਜਗਣਗੀਆਂ ਲਾਈਟਾਂ।
ਹਾਂ ਹਾਂ, ਰਾਤ ਨੂੰ ਆਪਾਂ ਦਿਖਾਵਾਂਗੇ।
ਹਾਂ, ਰਾਤ ਨੂੰ ਦਿਖਾਵਾਂਗੇ ਲਾਈਟਾਂ। ਤੇ ਹੁਣ ਆਪਾਂ ਲਾ ਗਿਆ ਪੱਲੜ ਤੇ ਧੁੱਪ ਵਾਹਵਾ ਨਿਕਲੀ ਵੀ ਆ। ਕਰ ਕੈਮਰਾਮੈਨੀ ਬਾਈ, ਆਈਂ ਫੜ ਲਾ। ਉਧਰੋਂ ਸ਼ੁਰੂ ਹੋ ਗਿਆ ਨਾ ਨਿੱਕੇ ਖੁੱਡਿਆਂ ਤੋਂ।
ਹਾਂਜੀ ਹਾਂਜੀ। ਬਾਈ ਤਰਪਾਲ ਲਾਉਣ ਲੱਗਿਆ।
ਪਰਮਾਤਮਾ ਮਿਹਰ ਕਰੇ, ਠੰਡ ਨਾ ਲੱਗੇ ਕਿਸੇ ਕਬੂਤਰ ਨੂੰ।
ਹਾਂ, ਰੱਬ ਚੜ੍ਹਦੀ ਕਲਾ ਰੱਖੇ।
ਹਾਂ, ਲਾ ਦੇ ਆਪਾਂ ਦਾ। ਚੱਕੋ ਜੀ। ਹੁਣ ਵੇਖੀਂ ਜਗਦੇ ਖੁੱਡੇ। ਲਓ ਜੀ, ਆਹ ਜਾਲੀਆਂ ਨਿਕਲਣਗੀਆਂ ਆਪਣੀਆਂ। ਵੇਖੀਂ ਖੁੱਡਾ ਨਾ ਖੁੱਲ੍ਹ ਜੇ।
ਲਓ ਜੀ, ਇਹ ਆਪਾਂ ਸਾਂਭ ਕੇ ਹੀ ਰੱਖ ਦਿੰਨੇ ਆਂ ਤੇ ਅਗਲੇ ਸਾਲ ਆਪਾਂ ਫੇਰ ਲਾ ਦਾਂਗੇ, ਮਤਲਬ ਮਗਰਲੇ ਸਾਲ ਦੀ ਆ ਇਹ, ਤੇ ਆਹਲੇ ਸਾਲ ਵੀ ਆਪਾਂ ਹੀ ਲਾਇਆ ਤੇ ਹੁਣ ਫੇਰ ਲਾ ਦਾਂਗੇ। ਲਓ ਚੈੱਕ ਲਿਆ, ਚੈੱਕ ਕਰਾ ਦਈਏ ਅੰਦਰੋਂ ਹੁਣ ਬੱਚੇ। ਹੁਣ ਲੱਗੂ ਸਿੱਧੀ ਧੁੱਪ ਬੱਚਿਆਂ ਨੂੰ ਵੀ। ਬੱਚੇ ਆਪਾਂ ਅੱਜ ਬਾਹਰ ਨਹੀਂ ਕੱਢੇ ਗੇ। ਤੇ ਅੱਜ ਕੇਰਾਂ ਆਪਾਂ ਤਰਪਾਲ ਤਰਪੂਲ ਲਾਉਣੇ ਆ ਤੇ ਥੋੜ੍ਹੀ ਜਿਹੀ ਡੱਕੇ ਡੁੱਕੇ ਚੁਗਣੇ, ਸੈਟਲਮੈਂਟ ਕਰਨੀ ਕਬੂਤਰਾਂ ਦੀ। ਤੇ ਮਿੱਤਰੋ, ਕੇਰਾਂ ਆਪਾਂ ਸਾਰੇ ਲਾਹ ਦਿੰਨੇ ਆ, ਆਹ ਵੀ ਲਾਹ ਦਿੰਨੇ ਆ, ਉਹ ਵੀ, ਪਰਲਾ ਵੀ, ਆਹ ਵੀ, ਇੱਕ ਜਿਹੜੇ ਦੋ ਚਾਰ ਅੰਦਰ ਲੱਗੇ ਵੇ ਉਹ ਵੀ ਲਾਹ ਦਿੰਨੇ ਆ, ਆਹ ਵੀ ਲਾਹ ਦੇਣਾ ਤੇ ਆਹ ਤਾਂ ਆਪਾਂ ਲਾਹ ਤਾ, ਇੱਧਰ ਵੀ ਲੱਗਾ ਹੋਊਗਾ। ਹਾਂ, ਆਹ ਲੱਗਾ ਹੋਇਆ, ਇਹ ਵੀ ਆਪਾਂ ਲਾਹ ਦੇਣਾ ਤੇ ਖੁੱਡੇ ਖੁੱਲ੍ਹੇ ਹਵਾਦਾਰ ਕਰ ਦੇਣੇ ਆ। ਹੁਣ ਇੱਥੇ ਜਾਂਦੀ ਨਾ ਧੁੱਪ ਬੱਚਿਆਂ ਨੂੰ, ਤੇ ਇੱਥੇ ਆ ਕੇ ਆਪ ਹੀ ਧੁੱਪ ਸੇਕ ਲਿਆ ਕਰਨਗੇ ਬੱਚੇ। ਤੇ ਕੇਰਾਂ ਮਿੱਤਰੋ ਆਪਾਂ ਸਾਰੇ ਲਾਹ ਦੇਣੇ ਆ ਤੇ ਬਾਅਦ ਚ ਚੈੱਕ ਕਰਾਉਣੇ ਤੁਹਾਨੂੰ ਕਿਵੇਂ ਕੀ ਮਾਹੌਲ ਆ ਨਾ, ਕਿਵੇਂ ਲੱਗਦਾ ਖੁੱਡਾ। ਤੇ ਮਿੱਤਰੋ ਪਾ ਤਾ ਖਲਾਰਾ, ਲਾਹ ਤੀਆਂ ਸਾਰੇ ਪਾਸੋਂ ਪੱਲੀਆਂ ਆਪਾਂ। ਲਓ ਜੀ, ਇੱਧਰੋਂ ਵੀ ਪੂਰਾ ਘੈਂਟ ਬਣ ਗਿਆ ਕੰਮ। ਤੇ ਜਾਲੀਆਂ ਜੂਲੀਆਂ ਆਪਾਂ ਮਾਰ ਕਟਾ ਕੇ ਸਾਫ਼ ਕਰ ਦਿੰਨੇ ਆ। ਆਹ ਮਿੱਟੀ ਮੁੱਟੀ ਉੱਡੀ ਵੀ ਹੈ ਨਾ, ਧੂੜ ਧਾੜ ਪੈਂਦੀ ਰਹੀ ਆ ਤੇ ਇਹ ਆਪਾਂ ਕਰ ਦਿੰਨੇ ਆ ਸਾਫ਼ ਆਪਾਂ ਹੁਣ। ਪੂਰੀ ਗੱਲਬਾਤ ਬਣ ਗਈ ਹੈ ਜੀ। ਹੁਣ ਸਿੱਧੀ ਖੁੱਡੇ 'ਚ ਚੜ੍ਹਦੀ ਧੁੱਪ ਇੱਥੋਂ ਸਿੱਧੀ ਖੁੱਡਿਆਂ 'ਚ ਜਾਇਆ ਕਰੂਗੀ। ਹੋ ਗਿਆ ਚਾਨਣ ਜੀ। ਤੇ ਆਹ ਆਪਾਂ ਇੱਕੋ ਗੱਟੇ 'ਚ ਪਾ ਕੇ ਤੇ ਸਾਰਾ ਸੰਭਾਲ ਦਿੰਨੇ ਆ ਨਾ, ਤੇ ਕਿਉਂਕਿ ਅਗਲੇ ਸਾਲ ਵੀ ਆਪਾਂ ਆਹੀ ਲਾਵਾਂਗੇ। ਤੇ ਹਰ ਇੱਕ ਸਾਲ ਹੀ ਲਾਉਣੇ ਹੁੰਦੇ ਆਪਾਂ, ਮਤਲਬ ਆਹੀ ਰੱਖ ਲੈਂਦੇ ਆ, ਹਰ ਇੱਕ ਸਾਲ ਆਹੀ ਲਾ ਦਿੰਦੇ ਹੁੰਦੇ ਆ। ਜਿਹੜਾ ਮਾੜਾ ਮੋਟਾ ਪਾਟ ਜੇ ਤੇ ਉਹ ਆਪਾਂ ਫਿਰ ਨਵਾਂ ਕਰ ਦਿੰਨੇ ਆ, ਉਹ ਸਿੱਟ ਦਈ ਦਾ ਤੇ ਨਵਾਂ ਲਾ ਦਈ ਦਾ। ਖੁੱਡਿਆਂ 'ਚੋਂ ਰਹਿ ਗਏ ਹਨਾ ਉੱਧਰਲੇ ਪਰਲੇ ਪਾਸੇ, ਖੜ੍ਹ ਜੋ ਵੇਹਨੇ ਆ। ਉਹ ਉੱਥੇ ਵੀ ਲੱਗਾ ਸਾਹਮਣੇ, ਉਹ ਤੇ ਉੱਤੇ ਵੀ ਲਾਹ ਤਾ। ਲਓ ਜੀ, ਆਹ ਰਹਿ ਗਿਆ, ਆਹ ਰਹਿ ਗਿਆ, ਆਹ ਰਹਿ ਗਿਆ, ਉਹ ਰਹਿ ਗਿਆ। ਇਹ ਵੀ ਆਪਾਂ ਲਾਹੁਣੇ ਆ।
ਤੇ ਕੇਰਾਂ ਆਪਾਂ ਆਹ ਇਕੱਠੇ ਕਰਕੇ ਗੱਟੇ 'ਚ ਪਾ ਦਈਏ। ਬਾਹਰ ਦਾ ਕੰਮ ਬਾਅਦ 'ਚ ਵੇਹਨੇ ਆ। ਤੇ ਆਉਂਦੇ ਸਿਆਲਾਂ ਨੂੰ ਆਪਾਂ ਸ਼ਾਇਦ ਇਹਨਾਂ ਵਿੱਚ ਜਾਲੀਆਂ ਲਵਾ ਦਈਏ ਬਰੀਕ ਮੱਛਰ ਵਾਲੀਆਂ। ਇਹ ਖੁੱਲ੍ਹਦੀਆਂ ਕਰਾਂਗੇ ਆਪਾਂ ਜਾਲੀਆਂ। ਨਾਲੇ ਯਾਰ ਆਹ ਧਾਗੇ ਲਾਹ ਦੇਣੇ ਹਨਾ, ਜੇ ਕਬੂਤਰਾਂ ਵਾਲੇ ਪਾਸੇ ਡਿੱਗ ਪਏ, ਪੈਰਾਂ ਚੜ੍ਹਨਗੇ ਕਬੂਤਰਾਂ ਦੇ। ਇਹ ਸਾਰੇ ਲਾਹ ਲੂਹ ਕੇ ਸਿੱਟ ਦਿੰਨੇ ਆਪਾਂ। ਤੇ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਹਨਾ, ਠੰਡ ਠੁੰਡ ਨਾ ਹੀ ਲੱਗੇ ਕਿਸੇ ਕਬੂਤਰ ਨੂੰ ਤੇ ਚੰਗੀ ਹੈ ਨਾ। ਠੰਡ ਤੁਹਾਨੂੰ ਕਾਹਦੀ ਲੱਗਣੀ, ਧੁੱਪਾਂ ਲੱਗਣ ਲੱਗ ਪਈਆਂ ਵਧੀਆ। ਤੇ ਆਈਂ ਆਪਾਂ ਬਣਾ ਦਿਆ ਕਰਨੀ ਹੁਣ ਵੀਡੀਓ, ਬਾਹਰੋਂ ਖੜ੍ਹੇ ਨੇ ਐਂ ਲਾ ਕੇ ਜਾਲੀ ਨਾਲ ਐਂ ਜ਼ੂਮ ਕਰ ਦਿਆ ਕਰਨਾ। ਤੇ ਕੇਰਾਂ ਸੰਭਾਲ ਕੇ ਮਿੱਤਰੋ, ਬਾਅਦ ਚ ਕਰਦੇ ਕੰਟੀਨਿਊ ਗਾਂਹ। ਜੀ ਕਰਤੇ ਸਾਰੇ ਪੱਲੜ ਇਕੱਠੇ, ਲਿਆਂਦਾ ਆਪਾਂ ਗੱਟਾ ਤੇ ਗੱਟੇ 'ਚ ਸਾਰੇ ਪਾ ਦਿੰਨੇ ਆ। ਹੈਂ, ਚੱਲ ਬਾਈ। ਤੇ ਸਾਰੇ ਗੱਟੇ ਪਾ ਕੇ ਸਾਂਭ ਦਿੰਨੇ ਆਪਾਂ। ਤੇ ਪਰਲੇ ਪਾਸੇ ਵੀ ਲਾਹ ਲਿਆਂਦਾ ਇੱਥੋਂ, ਜਿਹੜਾ ਪਰਲੇ ਪਾਸੇ ਇੱਧਰ ਲੱਗਾ ਸੀਗਾ, ਇਹ ਵੀ ਲਾਹ ਲਿਆਂਦਾ। ਤੇ ਕੇਰਾਂ ਆਪਾਂ ਪੱਲੜ ਜਿਹੇ ਪਾ ਦਈਏ, ਬਾਅਦ ਚ ਆਪਾਂ ਆਹ ਸਾਫ਼ ਸਫਾਈ ਕਰਦੇ ਆ। ਜਿਹੜੇ ਖੰਭ ਜਿਹੇ ਪਏ ਆ, ਇਹ ਵੀ ਚੱਕ ਦਿੰਨੇ ਆ। ਤੇ ਜਿਹੜੇ ਖੁੱਡਾਂ 'ਚ ਮਾੜਾ ਮੋਟਾ ਹੈਗਾ ਕੋਈ ਇੱਧਰ ਉੱਧਰ ਜਿਹਾ ਕੰਮ, ਇਹ ਵੀ ਆਪਾਂ ਚੱਕ ਦਿੰਨੇ ਆ। ਹੋਰ ਤਾਂ ਲਗਭਗ ਕੁਛ ਵੀ ਨੀ ਗਾ। ਤੇ ਲੱਗਦੇ ਨੇ ਘੈਂਟ, ਕਮੈਂਟ ਕਰਕੇ ਜ਼ਰੂਰ ਦੱਸਿਓ ਸੋਹਣੇ ਲੱਗਦੇ ਕਿ ਨਹੀਂ, ਹਨਾ। ਆਪਾਂ ਲਾਹ ਤੇ ਪੱਲੜ ਤੇ ਅੰਦਰੋਂ ਹੀ ਖੁੱਡਾਂ 'ਚ ਲਾਹ ਤੇ, ਪਰਲੇ ਪਾਸੇ ਜਿਹੜੇ ਲੱਗੇ ਸੀ ਉਹ ਵੀ ਲਾਹ ਤੇ ਆਪਾਂ। ਕੋਈ ਪੱਲੜ ਨਹੀਂ ਰਹਿ ਗਿਆ ਹੈਗਾ। ਜਿਹੜਾ ਇੱਥੇ ਲੱਗਾ ਸੱਚ, ਆਹ ਵਾਲਾ ਪਾਸਾ ਇੱਥੇ ਆਹ ਨਹੀਂ ਲਾਉਣਾ ਗਾ ਆਪਾਂ, ਇਹ ਆਪਾਂ ਪਰਮਾਨੈਂਟ ਹੀ ਰੱਖਾਂਗੇ। ਤੇ ਕਬੂਤਰ ਆਉਂਦੇ ਨਾ ਬਾਹਰ ਨੂੰ। ਚਲੋ ਮੇਰੇ ਵੀਰੋ, ਆਹ ਸਾਂਭ ਗਏ ਆਪਾਂ ਤੇ ਬਾਅਦ ਚ ਗਾਂਹ ਵੇਖਦੇ ਆ। ਤੇ ਮਿੱਤਰੋ, ਸੰਭਾਲ ਤੇ ਆਪਾਂ ਪੱਲੜ ਪੁੱਲੜ ਤੇ ਹੁਣ ਕਰ ਦਿੰਦੇ ਕੇਰਾਂ ਆਪਾਂ ਮੋਟਾ ਮੋਟਾ ਜਿਹਾ ਸਾਫ਼ ਜਾਲੀਆਂ। ਆਹ ਵੇਖੋ ਕਿੱਡੀ ਮਿੱਟੀ ਆ ਤੇ ਆਹ ਵੇਖੋ ਕਿੰਨਾ ਸਾਫ਼ ਨਿਕਲਿਆ ਆ। ਤੇ ਆਹ ਨਾਲ ਜਿਹੜੇ ਮਾੜੇ ਮੋਟੇ ਜਾਲੇ ਜਿਹੇ ਲੱਗੇ ਤੇ ਇਹ ਵੀ ਸਾਫ਼ ਹੋ ਜਾਣਗੇ। ਤੇ ਮੋਟਾ ਮੋਟਾ ਇਹ ਕਰ ਦਿੰਨੇ ਆਪਾਂ ਸਾਫ਼। ਤੇ ਫੇਰ ਆਪਾਂ ਕਬੂਤਰਾਂ ਦੇ ਪਾਸੇ ਆਉਣੇ ਆ। ਕਬੂਤਰਾਂ ਤੋਂ ਆਹ ਜਿਹੜੇ ਮਾੜੇ ਮੋਟੇ ਖੰਭ ਜਿਹੇ ਫਿਰਦੇ, ਇਹ ਵੀ ਚੱਕ ਲੈਨੇ ਆ, ਉਧਰ ਫਿਰਦੇ ਉਹ ਵੀ ਚੱਕ ਲੈਨੇ ਆ, ਉਹ ਵੀ ਥੋੜ੍ਹੀ ਥੋੜ੍ਹੀ ਬੋਕਰ ਜਿਹੀ ਮਾਰ ਦਿੰਨੇ ਆ। ਤੇ ਫੇਰ ਆਪਾਂ ਬਣਾਵਾਂਗੇ ਰੀਲਾਂ ਇੰਸਟਾਗ੍ਰਾਮ ਵਾਸਤੇ। ਤੇ ਜਿਨ੍ਹਾਂ ਵੀਰਾਂ ਨੇ ਇੰਸਟਾਗ੍ਰਾਮ ਆਪਣਾ ਚੈਨਲ ਫੋਲੋ ਜਾਂ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਤਾਂ ਯੂਟਿਊਬ ਤੇ ਹੁੰਦਾ, ਜਿਨ੍ਹਾਂ ਨੇ ਆਪਣਾ ਚੈਨਲ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਉਹ ਆਪਾਂ ਨੂੰ ਫੋਲੋ ਕਰ ਲੈਣ। ਆਈਡੀ ਦਾ ਨਾਂ ਹੈਗਾ ਡੋੜ/ਗਰੁੱਪ/ ਫੇਰ ਡੋੜ ਗਰੁੱਪ ਨਾਂ ਬਾਈ। ਤੇ ਜਿਨ੍ਹਾਂ ਵੀਰਾਂ ਨੇ ਨਹੀਂ ਕੀਤਾ ਫੋਲੋ ਤੇ ਉਹ ਮੇਰਾ ਭਰਾ ਜ਼ਰੂਰ ਫੋਲੋ ਕਰ ਲੈਣ, ਹਨਾ। ਤੇ ਜਿਹੜੇ ਸ਼ਾਰਟ ਹੁੰਦੇ ਆ ਉਹ ਆਪਣੇ ਉਹ 'ਤੇ ਆਉਂਦੇ ਹੁੰਦੇ ਆ ਇੰਸਟਾਗ੍ਰਾਮ ਤੇ। ਇਹ ਤੇ ਬਈ ਕੱਲੀ ਆਪਾਂ ਲੌਂਗ ਵੀਡੀਓ ਪਾਉਣੇ ਹੁੰਦੇ ਆ। ਤੇ ਬਾਕੀ ਸਾਰਾ ਸਿਸਟਮ, ਫੋਟੋਆਂ ਵੀ ਉਸੇ ਤੇ ਆਉਂਦੀਆਂ ਕਬੂਤਰਾਂ ਦੀਆਂ। ਤੇ ਜਿਹੜੇ ਮਤਲਬ ਬਾਜੀ ਬੂਜੀ ਤੇ ਲੈ ਕੇ ਜਾਂਦੇ ਆ, ਕਬੂਤਰ ਤਿਆਰ ਕਰਦੇ ਆ, ਹਨਾ, ਉਹ ਵੀ ਉਸੇ ਤੇ ਆਉਂਦਾ ਸਾਰਾ ਕੁਛ। ਤੇ ਉਹ ਚੈਨਲ ਆਪਣਾ ਜ਼ਰੂਰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਸੱਚ ਫੇਰ ਸਬਸਕ੍ਰਾਈਬ ਕਹਿ ਤਾ, ਉਹ ਜ਼ਰੂਰ ਫੋਲੋ ਕਰ ਲਓ ਆਪਣਾ ਚੈਨਲ।
ਤੇ ਸਾਰੇ ਖੁੱਡੇ ਕੇਰਾਂ ਮਾੜੇ ਮੋਟੇ ਸਾਫ਼ ਕਰਦੇ ਆ ਤੇ ਕਿੰਨੀ ਧੂੜ ਜੰਮੀ ਹੋਈ, ਚਿੱਟੇ ਚਿੱਟੇ ਹੋਏ ਪਏ ਆ। ਆਹ ਵੇਖੋ ਉੱਡਦੀ ਧੂੜ। ਤੇ ਕੇਰਾਂ ਮਿੱਤਰੋ ਸਾਫ਼ ਕਰ ਲਗੇ, ਬਾਅਦ ਚ ਆਹ ਬੋਕਰ ਜਿਹੀ ਮਾਰ ਦਿੰਨੇ ਆ। ਇਹ ਬੋਕਰ ਮਾਰ ਕੇ ਤੇ ਅੰਦਰੋਂ ਜਿਹੜੇ ਖੰਭ ਖੁੰਭ ਹੈਗੇ ਮਾੜੇ ਮੋਟੇ ਚੁੱਕ ਕੇ ਤੇ ਵਿਹਲੇ ਕੰਮ, ਫੇਰ ਆਪਾਂ ਹੋਰ ਕੁਛ ਕਰਾਂਗੇ। ਲਓ ਮਿੱਤਰੋ, ਆਹ ਵੀ ਕਰਤਾ, ਖੰਭ ਖੁੰਭ ਇਹ ਚੋਂ ਚੱਕ ਤੇ ਸਾਫ਼ ਸਫਾਈ ਇਹ ਤੋਂ ਹੀ ਕਰਤੀ ਆ। ਆਹ ਮਿੱਤਰਾ, ਕਿਹੜੇ ਕਬੂਤਰ ਚੰਗੇ ਲੱਗਦੇ ਤੈਨੂੰ ਆਇਆ?
ਹੈਂ?
ਕਿਹੜੇ ਕਬੂਤਰ ਵਧੀਆ ਲੱਗਦੇ ਆ?
ਆਪਾਂ ਨੂੰ ਬਾਈ ਆਹ ਰੰਗ ਜਿਹੜੇ ਲੱਗੇ ਨਾ।
ਹਾਂ।
ਰੰਗ ਵਾਲੇ ਕਬੂਤਰ ਬਾਹਲੇ ਘੈਂਟ ਆ।
ਕਿਹੜੇ ਕਿਹੜੇ ਲੱਗਦੇ ਤੈਨੂੰ? ਵੇਖਾਂ ਇੱਥੋਂ।
ਆਹ ਜਿਹੜੇ ਥੱਲੇ ਬੈਠੇ ਤਕਰੀਬਨ ਆਪਣੇ ਸਾਰੇ ਹੀ ਘੈਂਟ ਨੇ।
ਠੀਕ ਹੈ, ਉਹ ਮੋਢੇ ਤੇ ਰੰਗ ਲੱਗਾ ਪਿੰਕ।
ਹਾਂ, ਪਿੰਕ ਤਾਂ ਫਿਰ ਆਪਣਾ ਰੰਗ ਹੀ ਫੇਵਰਟ ਵਾਲਾ ਆ ਨਾ।
ਹਾਂ, ਇੱਕ ਉਹ ਤੋਤੇ ਰੰਗ ਲੱਗਾ ਹੋਇਆ ਮੋਢੇ ਤੇ।
ਹਾਂ, ਤੋਤੇ ਵਾਲਾ ਵੀ।
ਘੈਂਟ ਆ ਨਾ ਚੀਜ਼ ਆ।
ਹਾਂ, ਵਾਕਈ ਚੀਜ਼
ਨਹੀਂ, ਲੋਕੀ ਕਹਿੰਦੇ ਰੱਖਣੇ ਮਾੜੇ ਆ।
ਮਾੜੇ ਆ, ਸਾਰੀ ਦਿਹਾੜੀ ਇਹਨਾਂ ਦੀ ਸੇਵਾ ਕਰਨੀ ਆ, ਜੇ ਮਾੜੇ ਆ।
ਹਾਂ। ਹੈਂ? ਇਹ ਕਿੰਨੀ ਸਾਫ਼ ਸਫਾਈ ਭਾਲਦੇ ਆ ਨਾ ਇਹ। ਦਾਣਾ ਪਾਣੀ ਇਹਨਾਂ ਨੂੰ ਮਿਲ ਜਾਣਾ ਇੱਥੇ।
ਇਹਨਾਂ ਨੇ ਕਿੱਥੇ ਜਾਣਾ, ਜਿੱਥੇ ਖੁੱਡਾ ਸਾਫ਼ ਮਿਲਦਾ।
ਦਾਣਾ ਪਾਣੀ ਮਿਲਦਾ ਵਧੀਆ ਨਾ।
ਹਾਂ। ਬਾਕੀ ਬਈ ਇਹਨਾਂ ਦਾ ਕਰਮਾਂ 'ਚ ਜਿੰਨਾ ਕੁਛ ਉਹਨਾਂ ਨੂੰ ਮਿਲ ਹੀ ਜਾਣਾ।
ਹਾਂ।
ਹਨਾ?
ਲੋਕੀ ਕਹਿੰਦੇ ਨਹੀਂ ਰੱਖਣੀ ਚਾਹੀਦੀ, ਵੇਖ ਲੈ ਲੈ।
ਰੱਖਣੇ ਕਿਉਂ ਨਹੀਂ ਚਾਹੀਦੇ ਬਾਈ, ਇਹ ਇੱਕ ਸ਼ੌਂਕ ਆ ਇਹ।
ਹਾਂ।
ਸ਼ੌਂਕ ਦਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਮੁੱਲ ਨਹੀਂ ਹੁੰਦਾ।
ਹੈ ਨਹੀਂ ਮੁੱਲ।
ਹੈਂ? ਜਿਵੇਂ ਹੁਣ ਬਾਈ ਹੁਣ ਸਾਨੂੰ ਮੋਟਰਸਾਈਕਲ ਦਾ ਸ਼ੌਂਕ ਸੀ ਤਾਂ ਆਪਾਂ ਲਾਈਟਾਂ ਲਾਈਆਂ।
ਹਾਂ, ਲਾਈਟਾਂ ਆਥਣੇ ਵਿਖਾਵਾਂਗੇ ਆਪਾਂ।
ਹਾਂ, ਗੱਲ ਬਾਈ ਸ਼ੌਂਕ ਦੀ ਆ।
ਸਹੀ ਗੱਲ ਆ, ਕਿੱਡੀ ਸਾਫ਼ ਸਫਾਈ ਭਾਲ ਕੇ ਤੇ ਦਾਣਾ ਪਾਣੀ ਇਹਨਾਂ ਨੂੰ ਮਿਲ ਜਾਣਾ। ਤੇ ਪਾਪ ਆ ਕਹਿੰਦੇ ਰੱਖਣਾ ਖੁੱਡੇ 'ਚ, ਹਨਾ?
ਨਹੀਂ, ਨਹੀਂ।
ਇਹਨਾਂ ਨੂੰ ਗਰਮੀ ਛੱਡਾਂਗੇ। ਇਹ ਬਾਹਰ ਤੁਰੇ ਫਿਰਨ, ਬਿੱਲੀ ਕੁੱਤਾ ਰਜੂ।
ਤਾਂ ਆਉਣਾ ਨਾ ਬਈ, ਆਪਾਂ ਚਾਰ ਚੁਫੇਰਾ ਦਾ ਬੰਦ ਕਰ ਦੇਣਾ ਵੀ ਇਹਦੀ ਹਵਾ ਨਹੀਂ ਲੰਘਣੀ ਵੀ ਇਹਨਾਂ ਨੂੰ ਦਮ ਘੁੱਟਦਾ।
ਹਵਾ ਨਹੀਂ ਲੰਘਣੀ ਆ ਨਾ। ਹਾਂ।
ਇਹਨਾਂ ਚਾਰ ਚੁਫੇਰੋਂ ਹਵਾ ਆਉਣੀ ਖੁੱਲ੍ਹੀ ਬਾਹਰਲੀ।
ਸਹੀ ਗੱਲ ਆ। ਗਰਮੀ 'ਚ ਆਪਾਂ ਇਹਨਾਂ ਨੂੰ ਊਂ ਛੱਡ ਦੇਣਾ, ਜਿੰਨਾ ਕੁ ਮਰਜ਼ੀ ਉਡਾਰੀਆਂ ਮਾਰ ਆਉਣ।
ਹਾਂ।
ਇੱਧਰ ਕਬੂਤਰੀਆਂ।
ਇੱਧਰ ਕਬੂਤਰੀਆਂ ਨੇ।
ਹਾਂ, ਆਹ ਛਤਰੀ ਲੈ ਵਿੱਚ ਇਹਨਾਂ ਦਾ।
ਲੈ।
ਬੈਠੋ, ਉੱਡੋ ਤੇ ਬੈਠੋ।
ਹਾਂ। ਵੇਖੋ, ਇਹਨਾਂ ਦਾ ਬਹਿਣ ਦਾ ਪ੍ਰਬੰਧ ਵੀ ਇਹ ਵਿੱਚ, ਸੋਟੀਆਂ ਲਾਈਆਂ ਵਿੱਚ ਆਪਾਂ।
ਹਾਂ, ਠੀਕ ਹੈ ਨਾ?
ਹਾਂ।
ਇਹ ਆਪਾਂ ਰੰਗ ਕਰਾਂਗੇ ਹੁਣ।
ਆਹ ਚੀਜ਼ ਬਾਈ ਬਹੁਤ ਵਧੀਆ ਲੱਗੀ ਆਪਾਂ ਨੂੰ।
ਪੈਪ।
ਹਾਂ, ਇਹਨਾਂ ਨੂੰ ਦਾਣਾ ਇੱਥੇ ਮਿਲਦਾ, ਇਹ ਖਿਲਾਰਦੇ ਵੀ ਨਹੀਂ ਗੇ।
ਹਾਂ, ਇੱਥੇ ਧੌਣ ਪਾ ਕੇ ਉਹਨੇ ਚੁਗ ਲੈਣਾ ਜਿੰਨਾ ਚੁਗਣਾ।
ਬਹਿ ਕੇ ਇੱਕ ਇੱਕ ਜਣਾ ਚਾ ਬਹਿ ਜਾਂਦੇ ਪੰਜ ਸੱਤ।
ਹਾਂ, ਇਹ ਇੱਧਰੋਂ ਬਹਿ ਜਾਂਦੇ, ਇੱਧਰੋਂ ਬਹਿ ਜਾਂਦੇ ਆ, ਕੋਈ 10-10, 15-15 ਬਹਿ ਜਾਂਦੇ ਆ।
ਹਾਂ।
ਚੁੱਕ ਕੇ ਉਹ ਬਹਿ ਜਾਂਦੇ ਕਿੱਲੀਆਂ ਤੇ ਜਾ ਕੇ, ਉਹ ਤੋਂ ਹੋਰ ਉਤਰ ਕੇ ਹੋਰ ਖਾ ਲੈਂਦੇ ਦਾਣੇ। ਠੀਕ ਹੈ ਨਾ, ਪੈਰਾਂ ਪੂਰੇ ਨਹੀਂ ਰੁਲਦੇ ਦਾਣੇ।
ਹਾਂ। ਬਾਕੀ ਸਿਆਣੇ ਆ ਕਬੂਤਰ, ਵੈਸੇ ਹੀ ਨਹੀਂ ਰੋਲਣ ਦਿੰਦੇ।
ਹਾਂ। ਆਹ ਰਹਿ ਗਏ ਸੀ ਮਾੜੀ ਮੋਟੀ ਬੋਕਰ ਮਾਰਨ ਵਾਲੀ, ਇਹ ਵੀ ਚੱਕ ਦਾਂਗੇ। ਆਹ ਦਾਣੇ ਜਿਹੇ ਪਏ ਆ, ਮੈਂ ਤਾਂ ਨਹੀਂ ਮਾਰੀ।
ਦੋਵਾਂ ਖੁੱਡੇ ਸਾਫ਼ ਕਰਤੇ, ਮਤਲਬ ਖੰਭ ਹੀ ਚੱਕਦੇ, ਖੰਭ ਹੀ ਚੱਕਣੇ ਆ, ਖੁੱਡੇ ਸਾਫ਼ ਕੀਤੇ ਲਗਭਗ ਆਪਾਂ। ਦੇਖੋ ਕਿੱਡਾ ਘੈਂਟ ਲੱਗਦਾ ਨਾ ਪੱਲੜ ਜੇ ਲਾਹ ਕੇ।
ਹਾਂ, ਸਫਾਈ ਉੱਤੋਂ ਕੰਪਲੀਟ ਹੋ ਚੁੱਕੀ ਹੈ।
ਹਾਂ, ਉੱਤੋਂ ਸਫਾਈ ਕੰਪਲੀਟ ਆ। ਇੱਥੇ ਖੰਭ ਪਏ ਸੀ ਕਿੰਨੇ, ਸਾਰੇ ਚੱਕਤੇ। ਮਿੱਤਰੋ, ਇੱਕ ਗੱਲ ਦੱਸੋ, ਇੱਕ ਆਪਾਂ ਕਬੂਤਰ ਵਿਖਾਉਣੇ ਆ ਤੇ ਉਹਦੀ ਨਸਲ ਚੈੱਕ ਕਰੋ ਜੇ, ਕਿਹੜੀ ਨਸਲ ਚੋਂ ਲੱਗਦਾ ਤੁਹਾਨੂੰ। ਤੇ ਆਹ ਬੈਠਾ ਪਹਿਲੇ ਨੰਬਰ ਤੇ ਉਰਲੇ ਪਾਸੇ ਵਾਲਾ, ਇਹ ਚਿੱਟੀਆਂ ਅੱਖਾਂ ਦਾ ਕਬੂਤਰ ਆ ਤੇ ਕਾਲੇ ਕਾਂਤਾਂ 'ਚ ਵੀ ਹੈਗੇ ਖੰਭ ਜੇ ਤੇ ਪੂਛ ਵੀ ਕਾਲੀ ਐ ਇਹਦੀ। ਆ ਗਿਆ ਥੱਲੇ, ਇਹ ਆ ਗਿਆ। ਆਹ ਵੇਖ ਲਓ, ਇਹ ਕਰੋ ਹਾਂ ਗੌਰ, ਕਿਹੜੀ ਨਸਲ ਨੁਸਲ ਚੋਂ ਲੱਗਦਾ ਤੁਹਾਨੂੰ, ਹਨਾ? ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ, ਤੇ ਗਾਂਹ ਵਾਲੀ ਵੀਡੀਓ 'ਚ ਆਪਾਂ ਫਿਰ ਦੱਸਾਂਗੇ ਕਿਵੇਂ ਕਿਹੜੀ ਨਸਲ ਚੋਂ ਆ। ਆ ਗਿਆ ਗੁੱਠ 'ਚ, ਆ ਗਿਆ। ਇਹਨੂੰ ਫੜ ਕੇ ਚੈੱਕ ਕਰਾ ਦਿੰਨੇ ਆ, ਫੜ ਕੇ ਵਿਖਾਉਣੇ ਤੁਹਾਨੂੰ। ਇਹ ਫੜਿਆ ਵੀ ਘੱਟ ਹੀ ਜਾਂਦਾ ਖੁੱਡੇ 'ਚੋਂ। ਖੜ ਜਾ। ਹੁਣ ਫੜਿਆ ਜਾਊਗਾ। ਇਹ ਇਧਰੋਂ ਸਾਫ਼ ਆਊ। ਕਰੋ ਚੈੱਕ ਮਿੱਤਰੋ, ਪੂਛ ਵੀ ਕਾਲੀ ਐ ਇਹਦੀ, ਆ ਵੇਖੋ। ਤੇ ਪੰਜੇ ਚੈੱਕ ਕਰਾ ਦਿੰਨੇ ਆਪਾਂ, 2 ਮਿੰਟ। ਆਹ ਪੰਜੇ ਇਹਦੇ, ਮੌਜ ਮੂਜ ਤਾਂ ਹੈ ਨੀ ਗੀ, ਤੇ ਝਾਲਰਾਂ ਵੀ ਇਹਦੀਆਂ ਕਾਲੀਆਂ ਹੀ ਆ। ਖੜ ਜਾ, ਓਏ ਖੜ ਜਾ। ਆਹ ਵੇਖੋ ਕੰਨੀ ਵਾਲੇ ਖੰਭ ਜੇ, ਝਾਲਰਾਂ ਝਾਲਰਾਂ ਸਾਰੀਆਂ ਕਾਲੀਆਂ ਇਹਦੀਆਂ। ਤੇ ਇੱਕ ਸੇਮ ਟੂ ਸੇਮ ਕਬੂਤਰ ਵਿਖਾਉਣੇ ਤੁਹਾਨੂੰ, ਜਮਾਂ ਡਿੱਟੋ ਕਾਪੀ। ਇਹਨੂੰ ਲੁਕੋ ਲਾ ਤੇ ਉਹਨੂੰ ਕੱਢ ਲਾ। ਆ ਰਹੇ। ਆਹ ਕਬੂਤਰ ਚੰਗੀ ਤਰ੍ਹਾਂ ਚੈੱਕ ਕਰ ਲਓ। ਗੁਲਾਬੀ ਰੰਗ ਹੀ ਲੱਪੇ ਤੇ ਇਹਦੇ ਲੱਗਾ ਤੇ ਗੁਲਾਬੀ ਉਹਦੇ ਲੱਗਾ, ਉਹ ਵੀ ਵਿਖਾਵਾਂਗੇ ਆਪਾਂ। ਅੱਖਾਂ ਅੱਖਾਂ ਚੈੱਕ ਕਰ ਲਓ। ਲਓ, ਪਹਿਲਾ ਕਬੂਤਰ, ਦੂਜਾ ਸੇਮ ਸੈੱਟ ਆ ਬੈਠਾ ਇਹਦੇ ਨਾਲ ਦਾ, ਜਮਾਂ ਕਾਪੀ। ਕਿੱਧਰ ਗਿਆ ਉਹ? ਆ ਰਿਹਾ। ਆਹ ਵੇਖ ਲਓ ਤੇ ਇੱਧਰ ਆਹ ਵੇਖ ਲਓ, ਹੈਗੇ ਨਾ ਜਮਾਂ ਇੱਕੋ ਜਿਹੇ। ਲੈ ਕਾਲੀਆਂ ਪੂਛਾਂ ਹੀ ਇਹਦੀਆਂ ਤੇ ਲੱਪੇ ਦੇ ਇਹਦੇ ਰੰਗ ਲੱਗਾ ਹੋਇਆ। ਲੈ ਗੁੜਕੀ ਜਾਂਦਾ।
ਇਹ ਦੋਵੇਂ ਸਗੇ ਭਰਾ ਹੀ ਆ। ਤੇ ਇਧਰੋਂ ਆ ਬਾਕੀ ਤਾਂ ਕਬੂਤਰ ਇਹ ਪੱਟ ਆ ਵੀ ਵੱਡਾ ਕਬੂਤਰ ਤੇ ਛੱਡਿਆ ਵਾ, ਉਧਰ ਮਾਰਦੇ ਸੀ ਇਹਨੂੰ ਯਾਰ, ਇਹ ਤਾਂ ਵੀ ਇੱਧਰ ਛੱਡਤਾ। ਤੇ ਬਾਕੀ ਕਬੂਤਰ ਮਿੱਤਰੋ ਪੱਟਣ ਪਟਾਉਣ ਵਾਲੇ ਆ, ਤੇ ਪੱਟਾ ਪਟਾਵਾਂਗੇ ਤੇ ਨਾਲ ਤੁਹਾਨੂੰ ਵਲੌਗ 'ਚ ਵਿਖਾਇਆ ਕਰਾਂਗੇ ਕਿੰਨੇ ਕਬੂਤਰ ਪੱਟ ਤੇ ਕਿਹੜੇ ਕਿਹੜੇ ਪੱਟ ਤੇ ਆ। ਲਓ ਵੀ ਮਿੱਤਰੋ, ਵੀਡੀਓ ਬਾਹਲੀ ਲੰਮੀ ਹੋ ਚੱਲੀ ਆ ਆਪਣੀ, ਤੇ ਇਹ ਆਪਾਂ ਪਾਰਟ 2 ਬਣਾ ਦਿੰਨੇ ਇਹਦਾ। ਘੱਟੋ ਘੱਟ ਅੱਧੇ ਘੰਟੇ ਦੀ, ਅੱਧੇ ਪੌਣੇ ਘੰਟੇ ਦੀ ਹੈ ਨਾ, 40 ਮਿੰਟ, 35-40 ਮਿੰਟ ਦੀ ਬਣ ਜੂਗੀ ਆਪਣੀ ਅੱਜ ਵਾਲੀ ਵੀਡੀਓ ਵਲੌਗ ਅੱਜ ਵਾਲਾ। ਤੇ ਆਪਾਂ ਪਾਰਟ 2 ਬਣਾ ਦਿੰਨੇ ਆ, 15-15 ਮਿੰਟ ਕਰ ਦਿੰਨੇ ਜਾਂ 15, 16, 17 ਹਨਾ। ਇੱਥੇ ਤੇ ਪਾਰਟ 2 ਬਣਾ ਦਿੰਨੇ ਆ, ਜਿਵੇਂ ਤੜਕੇ ਤੋਂ ਲੈ ਕੇ ਦੁਪਹਿਰ ਤੱਕ ਅੱਡ ਪਾਰਟ ਬਣਾ ਦਿੰਨੇ ਆ, ਉਹ ਅੱਜ ਪਾਤੀ ਆ। ਤੇ ਦੁਪਹਿਰ ਤੋਂ ਆਥਣ ਵਾਲੀ, ਰਾਤ ਵਾਲੀ, ਉਹ ਆਪਾਂ ਗਾਂਹ ਕੱਲ੍ਹ ਦੇ ਪਾਰਟ ਵਿੱਚ ਕਰ ਦਾਂਗੇ। ਤੇ ਦੋ ਪਾਰਟ ਬਣਾ ਦਿੰਨੇ ਆ ਨਾ, ਕਿਉਂਕਿ ਅੱਜ ਵਾਹਵਾ ਕੰਮ ਸੀਗਾ ਤੇ ਫਿਰ ਵਾਹਵਾ ਲੰਮੀ ਵੀਡੀਓ ਬਣ ਗਈ ਆ। ਤੇ ਕਈ ਵੀਰ ਭਰਾ ਕਹਿੰਦੇ ਆ ਲੰਮੀ ਵੀਡੀਓ ਪਾਇਆ ਕਰੋ, ਤੇ ਲੰਮੀ ਵੀਡੀਓ ਬਈ ਤਾਂ ਨਹੀਂ ਪਾਉਂਦੇ, ਇਹ ਨਾ ਬਾਹਲੀਆਂ ਵੱਡੀਆਂ ਵੀਡੀਓ ਨਹੀਂ ਚੜ੍ਹਦੀਆਂ ਗਾ। ਤੇ ਬਾਹਲੀਆਂ ਵੱਡੀਆਂ ਵੀਡੀਓ ਵੇਖਣ ਨਾਲ ਬੰਦਾ ਬੋਰ ਜਿਹਾ ਹੋ ਜਾਂਦਾ। ਉਹ 15-16 ਮਿੰਟਾਂ 'ਚ ਠੀਕ ਰਹਿੰਦੀ ਆ। ਤੇ ਪਾਰਟ ਆਪਾਂ ਦੋ ਬਣਾ ਦਿੰਨੇ ਆ ਇਹਦੇ ਮਿੱਤਰੋ। ਤੇ ਇਹ ਪਾਰਟ ਕੇਰਾਂ ਇੱਥੇ ਖਤਮ ਕਰ ਦਿੰਨੇ ਆ, ਤੇ ਜਿਹੜਾ ਕੱਲ੍ਹ ਨੂੰ ਪਾਰਟ ਆਊਗਾ ਉਹ ਦੁਪਹਿਰ ਤੋਂ ਲੈ ਕੇ ਗਾਂਹ ਸ਼ਾਮ ਵਾਲਾ ਪਾਰਟ ਆਊਗਾ। ਤੇ ਬਸ ਗਾਂਹ ਵਾਲੇ ਪਾਰਟ 'ਚ ਹੁਣ ਦੱਸਾਂਗੇ ਸਾਰਾ ਕੁਛ, ਉਹ 'ਚ ਵੀ ਕੋਈ ਨਵੀਂ ਚੀਜ਼ ਲੈ ਕੇ ਆਵਾਂਗੇ। ਗਾਂਹ ਵਾਲਾ ਪਾਰਟ ਕੱਲ੍ਹ ਨੂੰ ਆਊਗਾ।